ਉਸ ਸਮੇਂ ਹੰਗਾਮਾ ਹੋ ਗਿਆ ਜਦੋਂ 7ਵੀਂ ਜਮਾਤ ਦੀ ਵਿਦਿਆਰਥਣ ਆਪਣੇ ਪਿਤਾ ਦਾ ਲਾਇਸੈਂਸੀ ਪਿਸਤੌਲ ਸਕੂਲ ਲੈ ਕੇ ਆਈ ਸਕੂਲ ਪ੍ਰਬੰਧਕਾਂ ਨੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਪਰ ਮੀਡੀਆ ਦੇ ਹੰਮਾਮਲੇ ਥਾਣੇ ਤੱਕ ਪਹੁੰਚ ਗਿਆ ਸਕੂਲ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਪਿੱਖੀਵਿੰਡ ਦੀ ਪੁਲਿਸ ਨੇ ਵਿਦਿਆਰਥੀ ਦੇ ਪਿਤਾ ਖਿਲਾਫ ਵੱਖ-ਵੱਖ ਤਰ੍ਹਾਂਾਂ ਤਹਿਤ ਕੇਸ ਦਰਜ ਕੀਤਾ ਹੈ सर जी ये बात जब पेरेंट्स आकर इंक्वायरी के लिए आए हैं इंक्वायरी में उन्होंने पूछा है कि भाई मिस्टेक है बच्चों ने हमारा लाइसेंस लाइसेंस वाला जो रिगोलवर है वो लेकर आया ऐसे हमें शक है ठीक है तो फिर हमने बच्चों का जब देख आ, की चेक कर रहे हैं तब मुझे वो मिला वो मुझे ने वो बच्चों ने खुद पेरेंट्स को हैंड ओवर कर दिया

ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਬੀਰਨਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਵੀ ਕਿਉਂ 8 ਵਜੇ ਦੇ ਕਰੀਬ ਜਿਹੜਾ ਜਆ ਦਰਖਾਸਤ ਜਿਹੜੀ ਉਹ ਦਿੱਤੀ ਜਾਂਦੀ ਹੈ ਉਹ ਉਸੇ ਟਾਈਮ ਪਰ ਇਹ ਹਮਾਰਾ ਸੰਧ ਪਾਪਾ ਦਾ ਜੋ ਪਾਪਾ ਦਾ ਉਹ ਫਿਊਨਰਲ ਕਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਹੋਤਾ ਠੀਕ ਹੈ ਨਾ ਜੋ ਸਕੂਲ ਦਾ ਡਾਇਰੈਕਟਰ ਹੈ

ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵਪਾਰ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਸਪੰਦ ਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਆ ਉਹ ਬੈਗ ਚੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਵੰਦੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਤਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਸਕੂਲ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ 7ਵੀਂ ਜਮਾਤ ਦੀ ਵਿਦਿਆਰਥਣ ਆਪਣੇ ਪਿਤਾ ਦਾ ਲਾਇਸੈਂਸੀ ਪਿਸਤੌਲ ਸਕੂਲ ਲੈ ਕੇ ਆਈ ਸਕੂਲ ਪ੍ਰਬੰਧਕਾਂ ਨੇ ਮਾਮਲੇ ਨੂੰ ਦਮਾਉਣ ਦੀ ਕੋਸ਼ਿਸ਼ ਕੀਤੀ ਪਰ ਮੀਡੀਆ ਰਹੀਂ ਮਾਮਲਾ ਥਾਣੇ ਤੱਕ ਪਹੁੰਚ ਗਿਆ ਸਕੂਲ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਪਿੱਖੀਵਿੰਡ ਦੀ ਪੁਲਿਸ ਨੇ ਵਿਦਿਆਰਥੀ ਦੇ ਪਿਤਾ ਖਿਲਾਫ ਵਕਫ ਵਕਤਰਾਵਾ ਤਹਿਤ ਕੇਸ ਦਰਜ ਕੀਤਾ ਹੈ ਸੈਕ੍ਰੀਡ ਹਾਰਟ ਕਨਵਰਟ ਸਕੂਲ ਪਿੱਖੀਵਿੰਡ ਵਿੱਚ ਪੜ੍ਹਦੀ 7ਵੀਂ ਜਮਾਤ ਦੀ ਵਿਦਿਆਰਥਣ ਨੇ ਆਪਣੇ ਪਿਤਾ ਦਾ ਲਾਇਸੈਂਸੀ ਪਿਸਤੌਲ ਸਕੂਲ ਵਿੱਚ ਲਿਆ ਕੇ دہشت ਫਲਾਉਣ ਦੀ ਕੀਤੇ ਕੋਸ਼ਿਸ਼ ਭਾਵੇਂ ਕਿ ਜਦੋਂ ਅਜਿਹੀ ਘਟਨਾ ਵਾਪਰੀ ਤਾਂ ਸਕੂਲ ਪ੍ਰਬੰਧਕਾਂ ਨੂੰ ਇਸ ਮਾਮਲੇ ਸੰਬੰਧੀ ਤੁਰੰਤ ਪਿਕਵੈਂਟ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀ ਪਰ ਸੂਚਨਾ ਦੇਣ ਦੀ ਗਲਤਾਂ ਦੂਰ ਸਕੂਲ ਪ੍ਰਸ਼ਾਸਨ ਨੇ ਪੁਲਿਸ ਨੂੰ ਵੀ ਇਸ ਮਾਮਲੇ ਬਾਰੇ ਪਤਾ ਨਹੀਂ ਲਗੰਨ ਦਿੱਤਾ ਇਹ ਮਾਮਲਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਉਦੋਂ ਆਇਆ ਜਦੋਂ ਸਕੂਲ ਜਾਣ ਵਾਲੇ ਬੱਚਿਆਂ ਨੇ ਮਾਪਿਆਂ ਦੇ ਇੱਕ ਵਟਸਐਪ ਗਰੁੱਪ ਤੇ ਵਿੱਚ ਅੰਦਾਸ਼ਤ ਫਲਾਉਣ ਦਾ ਮਾਮਲਾ ਚਰਚਾ ਦਾ ਵਿਸ਼ਾ ਬਣ ਗਿਆ ਸੀ ਜਿਸ ਤੋਂ ਬਾਅਦ ਮੀਡੀਆ ਨੂੰ ਇਸ ਮਾਮਲੇ ਬਾਰੇ ਪਤਾ ਲੱਗਾ ਤਾਂ ਇਹ ਮਾਮਲਾ ਸਬ ਡਿਵੀਜ਼ਨ ਪਿਕੀਵਨ ਦੇ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਧਿਆਨ ਵਿੱਚ ਆਇਆ ਤੋਂਾ ਤੁਰੰਤ ਹੀ ਇਸ ਮਾਮਲੇ ਸੰਬੰਧੀ ਸਕੂਲ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਜਿਸ ਤੋਂ ਬਾਅਦ ਸਕੂਲ ਪ੍ਰਬੰਧਕਾਂ ਨੇ ਇਸ ਮਾਮਲੇ ਸੰਬੰਧੀ 28 April ਨੂੰ ਰਾਤ ਕਰੀਬ 9 ਵਜੇ ਥਾਣਾ ਪਿੱਖੀਵੰਦੀ ਪੁਲਿਸ ਦੇ ਕੋਲ ਲਿਖਤੀ ਸ਼ਿਕਾਇਤ ਦਰਜ ਕਰਵਾਈ ਜਿਸ ਤੋਂ ਬਾਅਦ ਥਾਣਾ ਪਿੱਖੀਵੰਦੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸੈਕ੍ਰੇਟ ਹਾਰਟ ਕਾਨਵੈਟ ਸਕੂਲ ਦੀ ਪ੍ਰਿੰਸੀਪਲ ਸਿਸਟਰ ਅਸਿਤਾ ਦੇ ਬਿਆਨਾਂ ਦੇ ਤਹਿਤ ਸਕੂਲ ਚ ਪੜਦੇ ਵਿਦਿਆਰਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਸੰਬੰਧੀ ਪਿਤਾ ਸਰਜੀਤ ਸਿੰਘ ਪੁੱਤਰ ਸ਼ੰਗਾਰਾ ਸਿੰਘ ਵਾਸੀ ਕਲਸੀਆਂ ਕਲਾ ਖਲਾਫ असला एंकड़ की 25 पच्ची ती भारती न्याय सहायता की धारा दो तहत केस दर्ज किया गया है सर जी ये बात जब पेरेंट्स आकर इंक्वायरी के लिए आए हैं इंक्वायरी में उन्होंने पूछा है कि भाई मिस्टेक है बच्चों ने हमारा लाइसेंस लाइसेंस वाला जो रिवॉल्व है वो लेकर आया है ऐसे हमें शक है ठीक है ना तो फिर हमने बच्चों का जब देख बाइक चेक कर ਤਬ ਮੂਚੇ ਉਹ ਮਿਲਿਆ ਮੂਚੇ ਨੇ ਉਹ ਬੱਚੋ ਨੇ ਉਹਦੇ ਪੇਰੈਂਟਸ ਕੋ ਹੰਡਓ ਕਰ ਦਿਆ ਕਿ ਮੇਰੇ ਪਾਸੇ ਉਹ ਕਰ ਇਤਨਾ ਹੀ ਬਾਤ ਹੋਆ ਕਿੰਨੇ ਵਜੇ ਦੀ ਘਟਣਾ ਹੈ ਮੈਡਮ ਸਕੂਲ ਹੈ ਸਕੂਲ ਟਾਈਮ ਦੀ ਹੈ ਹਾਂ ਸਕੂਲ ਟਾਈਮ 1 130 ਮੇ ਪੇਰੈਂਟਸ ਆਏ ਤੇ 145 50 ਤੱਕ ਇਹ ਬਾਤ ਹੋ ਗਈ ਹੈ ਮੈਡਮ ਜਦੋਂ ਤੱਕ ਚੁੱਟੀ ਵੀ ਹੋ ਗਈ ਹੈ ਉਸਨੇ ਬੱਚੇ ਬੋਲ ਰਹੇ ਹੈ ਕਿ ਉਹ ਉਹ ਉਸ ਲੜਕੀ ਨੇ ਦੀਵਾਰਲੋਲ ਨਿਕਾਲਾ ਔਰ ਬੱਚੋ ਕੋ ਡਰਾਇਆ ਦਮ ਕਾ ਐਸੀ ਕੋਈ ਬਾਤ ਹੋਈ ਕਿਆ ਨਹੀਂ ਨਹੀਂ ਸਰ ਇਸ ਤਰ੍ਹਾਂ ਦੀ ਬਾਤ ਉੱਚ ਵੀ ਹੋਇਆ ਨਹੀਂ ਇਹ ਉਹ ਹਮਾਰਾ ਜੰਗਰੀ ਮੇ ਕੁਝ ਵੀ ਨਹੀਂ ਹੈ ਦਬ ਤੱਕ ਚੁੱਟੀ ਵੀ ਹੋ ਗਈ ਹੈ ਠੀਕ ਹੈ ਨਾ ਮੈਮ ਜਦੋਂ ਇਹ ਘਟਨਾ ਸਾਰੀ ਵਾਪਸ ਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ संत पापा का जो पोप का काल का प्रोग्राम था फादर जी ने वो जो उसके लिए गया हुआ था ठीक है ना जो स्कूल का डायरेक्टर है और मैं भी प्रेयर अटेंड करना था और उसके बाद ਔਰ ਇਹ ਬੱਚੇ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚੇ ਸੇ ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋ ਆ ਜਾਂਦੇ ਮੈਨੇ ਇੱਕਦਮ ਦੇਖਿਆ ਵੀ ਨਹੀਂ ਹੈ ਕਿ ਇਹ ਮੈਮੋ ਜਿਹੜਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀ ਉਹਦਾ ਫਾਦਰ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੇਰੇ ਜਿੰਕੇ ਪਾਸ ਹੈ ਬੋਲ ਰਹੇ ਤੇ ਪੇਰੈਂਟਸ ਨੇ ਖੁਦ ਉਹ ਲੈ ਲਿਆ ਮੇਰੇ ਮੈਨੇ ਨਹੀਂ ਕੁਝ की है। आगे से आप... कभी नहीं स्कूल आगे से कुछ कर रहा है भी ऐसी घटना आगे ना हो बच्चों को भी ब्रीफ कर रहे हैं हां नाउ वी हैव सस्पेंडेड दैट गर्ल फ्रॉम द स्कूल एंड वी हैव मेड ए टीम फॉर इन्वेस्टिगेशन एंड फॉर फॉरदर थिंग्स एंड वी हैव मेड ए कंप्लेंट टू द पुलिस आल्सो एंड योर स्टेशन हां ਤੇ ਮੈਂ ਜਿਵੇਂ ਮੰਨ ਲਵਾਂ ਵੀ ਅਜਾਹੀ ਘਟਨਾ ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਛ ਕਿਸੇ ਨੂੰ ਕੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਸ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਨਟ ਜਿਹੜੀ ਜਾਂਦੀ ਹੈ ਸਾਡੇ ਸਰ ਦੇਖੋ ਨਾ ਇਹ ਇਹ ਬਾਤ ਇਸ ਤਰ੍ਹਾਂ ਹੋ ਗਈ ਹੈ ਕਿ ਮੇਰੇ ਕੋ ਕਿਹ ਪਤਾ ਕੋ ਉੱਤਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਇਹ ਪੇਰੈਂਟਸ ਕبھی-ਕبھی बच्चों ने कुछ चीज घर से लेकर आता होता है वो पेरेंट्स को हैंड ओवर करते होते हैं ना कभी मोबाइल लेकर आया कभी गाड़ी का चाबी लेकर आया कभी वो कोई चीज है पेरेंट्स का जिम्मेवारी बनता है ना बैग में क्या भेज रहे है क्या नहीं भेज रहे वो देखने के लिए हमारे हाँ तो, तो फिर अभी देखो जब छुट्टी का टाइम भी हो गया जल्दी में बच्चे सारे चले गए हैं इन्वेस्टिगेशन करने के लिए पूछने के लिए मेरे पास भी टाइम भी तो नहीं हो रहे थे छुट्टी के पहले बोलते तो चलो ठीक है अब बुलाकर पूछना ये सारे कुछ है देन आई वाज वेटिंग फॉर द डायरेक्टर टू कम एंड वी विल डिस्कस एंड वी विल आस्क द थिंग्स लड़की को स्कूल okay. से निकाल दिया वी हैव सस्पेंडेड हर फॉर द इन्वेस्टिगेशन टाइम है ना सो फर्दर थिंग्स वी विल सी दैट व्हाट विल बी द दिस ओके थैंक यू मेहरबानी जी सर एक स्कूली विद्यार्थी ਵੱਲੋਂ ਜਿਹੜਾ ਸੈਕਟਰੀ ਹਰ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਤਿੰਨ ਤੇ ਦਾਦਾ ਜਿਹੜਾ ਪਸਾਉਣ ਲਿਆਂਦਾ ਗਿਆ ਸੀਗਾ ਸਰ ਉਹ ਸਕੂਲ ਦਾ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਮੇਰੇ ਕੋਲ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵਾਇਸ ਰਿਕਾਰਡਿੰਗ ਆਈ ਉਸ ਅਪਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਿਸਬੰਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬੇ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸਬੰਦੀ ਥਾਣਾ ਭਿੱਖ ਇਵੈਂਟ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਦੀ ਗਹਿਰਾਈ ਨਾਲ ਜਿਹੜੀ ਉਹ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਕਿ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅੰਗੇਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪੀਖੇਵਾਲ ਦੇ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫੇਰ ਅਹੀ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫੇਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਹੈ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰਕੇ ਤੇਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਜੋ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ